ਵਿਸ਼ਵ ਦੇ ਵਿੱਚ ਜਿੱਥੇ ਵੀ ਪੰਜਾਬੀ ਵਸਦੇ ਹਨ ਉਹਨਾਂ ਦੇ ਵੱਲੋਂ 1984 ਦੇ ਵਿੱਚ ਦਰਬਾਰ ਸਾਹਿਬ ਤੇ ਜੋ ਅਟੈਕ ਹੋਇਆ ਸੀ ਉਸ ਨੂੰ ਯਾਦ ਕਰਦਿਆਂ ਕੱਲੂਕਾਰਾ ਦਿਵਸ ਮਨਾਇਆ ਗਿਆ ਜਿਸ ਦੇ ਚਲਦਿਆਂ ਫਰੀਦਕੋਟ ਦੇ ਵਿੱਚ ਵੀ 올 ਇੰਡੀਆ ਕਿਸਾਨ ਯੂਨੀਅਨ ਫਤਿਹ ਦੇ ਵੱਲੋਂ ਫਰੀਦਕੋਟ ਦੇ ਜੁਗਲੀ ਚੌਂਕ ਵਿੱਚ ਇੱਕ ਰੋਸ਼ ਪ੍ਰਦਰਸ਼ਨ ਅਤੇ ਸ਼ਹੀਦ ਧਨੋਸ਼ਰਦਾਂ ਦੇ ਸਮਾਗਮ ਰੱਖਿਆ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਫਰੀਦਕੋਟ 1984 ਦੇ ਵਿੱਚ ਕਾਲ ਤੱਕ ਸਾਬ ਤੇ ਅਟੈਕ ਹੋਇਆ 1984 ਦੇ ਵਿੱਚ ਦਿੱਲੀ ਦੇ ਵਿੱਚ ਦੰਗੇ ਕਰਵਾਏ ਗਏ ਇਸੇ ਦੇ ਰੋਸ ਵਜੋਂ ਲਗਾਤਾਰ ਪਿਛਲੇ 40 41 ਸਾਲਾਂ ਤੋਂ ਸਿੱਖ ਕੌਮ ਜਿਹੜੀ ਆ ਉਹ ਇਸ ਦਿਨ ਨੂੰ ਯਾਦ ਕਰਦੇ ਆ ਰਹੀ ਆ ਸਰਕਾਰਾਂ ਭੁਲਾਉਣਾ ਚਾਹੁੰਦੀਆਂ ਪਰ ਸਿੱਖ ਕੌਮ ਨਾ ਭੁੱਲੇਗੀ ਨਾ ਹੀ ਭੁੱਲਣਾ ਚਾਹੀਦਾ ਸੋ ਦਰਬਾਰ ਸਾਹਿਬ ਤੇ ਅਟੈਕ ਹੋਇਆ ਸਰਕਾਰਾਂ ਇਹ ਕਹਿੰਦੀਆਂ ਕਿ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਅਖੇ ਉਹ ਅੱਤਵਾਦੀ ਸੀਗੇ ਉਹਨਾਂ ਨੂੰ ਅਸੀਂ ਢਾਹਢੀਰੀ ਕਰਨ ਵਾਸਤੇ ਦਰਬਾਰ ਸਾਹਿਬ ਤੇ ਅਟੈਕ ਕਰਵਾਇਆ ਪਰ ਜੇ ਉਹਨਾਂ ਨੂੰ ਅਸੀਂ ਢਾਹਢੀਰੀ ਕਰਨ ਵਾਸਤੇ ਦਰਬਾਰ ਸਾਹਿਬ ਤੇ ਅਟੈਕ ਕਰਵਾਇਆ ਤੇ ਜਿਹੜੇ ਦੂਜੇ ਕਿਆਲੀ ਗੁਰਦੁਆਰਾ ਸਾਹਿਬ ਸੀ ਫਿਰ ਉਹਨਾਂ ਤੇ ਟੈਗ ਕਿਉਂ ਕਰਵਾਇਆ ਉੱਥੇ ਤਾਂ ਸਤਕਾਂਨੀ ਜਰਨੈਲ ਸੀ ਪੰਡਰਾਲੇ ਨਹੀਂ ਸੀ ਸੋ ਕਾਨੂੰਨ ਦੇ ਤਹਿਤ ਜੇ ਤੁਸੀਂ ਕਰ ਸਕਦੇ ਹੋ ਕਾਨੂੰਨ ਦੇ ਤਹਿਤ ਜਦੋਂ ਵੀ ਕਿਸੇ ਨੂੰ ਵੀ ਗ੍ਰਿਫਤਾਰ ਕਰ ਸਕਦੇ ਹੋ ਗ੍ਰਿਫਤਾਰ ਕਰਕੇ ਕਾਨੂੰਨ ਤਹਿਤ ਕਾਰਵਾਈ ਕਰ ਸਕਦੇ ਹੋ ਪਰ ਅੱਜ ਕੱਲ ਜੋ ਮਾਹੌਲ ਚੱਲ ਰਿਹਾ ਅੱਜ ਕੱਲ ਇਹ ਮਾਹੌਲ ਚੱਲ ਰਿਹਾ ਕਿ ਜਿਹਨੂੰ ਮਰਜੀ ਚੱਕ ਲੋ ਤੇ ਜਿਹਨੂੰ ਮਰਜੀ ਮਾਰ ਦੇ ਸੋ ਇਹ ਗੱਲਾਂ ਬਰਦਾਸ਼ਤ ਨਾ ਕਰਨੀ ਹੋਊਗਾ ਸਿੱਖ ਕੌਮ ਤੇ ਪਹਿਲਾਂ ਵੀ ਇਹੋ ਜੀਆਂ ਜਿਹੜੀਆਂ ਤਕਲੀਫਾਂ ਆਈਆਂ ਸੀ ਹੌਣ ਵੀ ਆ ਰਹੀਆਂ ਪਹਿਲਾਂ ਵੀ ਆਉਣੀਆਂ ਪਰ ਦੇਖੋ ਸਿੱਖ ਕੌਮ ਫੇਰ ਚੜ੍ਹਦੀ ਕਲਾ ਦੇ ਵਿੱਚ ਆ ਲੋਕ ਫੇਰ ਕਰਤ ਰਹੇ ਸੋ ਸਾਰਿਆਂ ਨੂੰ ਇਹੀ ਮੈਂ ਬੇਨਤੀ ਕਰਦਾ ਕਿ ਲਗਾਤਾਰ ਜੂਝ ਦੇ ਲੋਹ ਲੜਦੇ ਰਹੋ ਆਪਣੇ ਲਈ ਆਪਣੀ ਸਿੱਖ ਕੌਮ ਲਈ 6 ਜੂਨ ਨੂੰ ਜੋ ਵੀ ਦਰਬਾਰ ਸਾਹਿਬ ਤੇ ਅਟੈਕ ਹੋਇਆ ਛੋਟੇ-ਛੋਟੇ ਬੱਚਿਆਂ ਤੱਕ ਨੂੰ ਸ਼ਹੀਦ ਕਰ ਦਿੱਤਾ ਗਿਆ ਸਿੰਘਾਂ ਸਿੰਘਣੀਆਂ ਨੂੰ ਸ਼ਹੀਦ ਕੀਤਾ ਫੇਰ ਇਹਨਾਂ ਦੀ ਗਿਣਤੀ ਆ ਜਿਹੜੀ ਸਰਕਾਰ ਦੀ ਗਿਣਤੀ ਹੁੰਦੀ ਆ ਉਹ ਹੁੰਦੀ ਆ 31300 ਪਰ ਅਸਲ ਦੇ ਵਿੱਚ ਸ਼ਹੀਦਾਂ ਦੀ ਗਿਣਤੀ ਆ ਜਿਹੜੀ 8000 7000 ਜਿਨ੍ਹਾਂ ਦਾ ਅਜੇ ਤੱਕ ਕਈਆਂ ਦਾ ਪਤਾ ਹੀ ਨਹੀਂ ਲੱਗ ਸਕਿਆ ਸੋ ਇਹੋ ਜਿਹੇ ਹਾਲਾਤ ਆ ਇੱਥੇ ਆਪਣੇ ਸੋ ਇਹੋ ਜਿਹੇ ਹਾਲਾਤਾਂ ਦੇ ਵਿੱਚ ਫੇਰ ਵੀ ਜਿਹੜੀ ਸਤਿ ਪਾਉ ਮੌਜੂਦ ਰਹੀ ਆ ਲੜ ਰਹੀ ਆ ਬਿਨਾ ਕਿਸੇ ਡਰ ਤੋਂ ਸੋ ਇਹ ਬਹੁਤ ਵੱਡੀ ਗੱਲ ਆ ਚੜ੍ਹਦੀ ਕਲਾ ਦੀ ਨਿਸ਼ਾਨੀ ਆ ਸੋ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਆ ਕਿ ਹਰ ਵਾਰ ਇਸੇ ਸਾਲ ਇਸੇ ਦਿਨ ਦਰبار صاحب ਵੀ जरूर जाओ ਆਪਣੇ ਆਪਣੇ ਸ਼ਹਿਰ ਦੇ ਵਿੱਚ ਰੋਸ ਪ੍ਰਦਰਸ਼ਨ जरूर ਕਰੋ ਜਿੱਥੇ ਵੀ ਤੁਹਾਨੂੰ ਮੌਕਾ ਮਿਲੇ। ਅੱਜ ਜਿਹੜਾ ਪ੍ਰੋਗਰਾਮ ਹੈ ਉਹ ਕਿੰਨੇ ਵਜੇ ਤੱਕ ਰੱਖਿਆ ਗਿਆ? ਦੇਖੋ ਜੀ ਅੱਜ ਪ੍ਰੋਗਰਾਮ ਜਿਹੜਾ 9 ਤੋਂ 10 ਵਜੇ ਤੱਕ ਰੱਖਿਆ ਗਿਆ ਸੀਗਾ। ਇੱਕ ਘੰਟਾ ਜਿਹੜਾ ਇੱਥੇ ਪ੍ਰਦਰਸ਼ਨ ਕਰਨਾ ਸੀ ਤੁਸੀਂ ਦੇਖ ਸਕਦੇ ਆ ਫਲੈਕਸ ਵੀ ਦੇਖ ਸਕਦੇ ਆ। ਜੂਨ 1984 ਦੇ ਸਮੂਹ ਸਿੰਘਾਂ ਸਿੰਘਣੀਆਂ ਨੂੰ ਕੋਟ ਨੂੰ ਕੋਟ ਪ੍ਰਣਾਮ। ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਜੰਦਾਬਾਦ। ਸੋ ਇਹ ਕਹਿੰਦੇ ਆ ਕਿ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਜਿਹੜੇ ਆਉ ਸਾਡੇ ਖਿਲਾਫ ਚੱਲਦੇ ਸੀ ਉਹ ਗਲਤ ਵਿਹਾਰ ਕਰਦੇ ਸੀ ਕੁਝ ਵੀ ਕਰਦੇ ਸੀ ਪਰ ਸੰਤ ਗਿਆਨੀ ਜਰਨੈਲ ਸਿੰਘ ਪਿੰਡਰਾਲਾ ਦੇ ਖਿਲਾਫ ਇੱਕ ਵੀ ਐਫ ਆਈ ਆਰ ਨਹੀਂ ਸੰਤ ਗਿਆਨੀ ਜਰਨੈਲ ਸਿੰਘ ਪਿੰਡਰਾਂ ਵਾਲਿਆ ਨੇ ਜੋ ਵੀ ਕੰਮ ਕੀਤੇ ਉਹ ਸਾਰੇ ਲੋਕ ਹਿੱਤ ਲਈ ਕੀਤੇ ਲੋਕਾਂ ਲਈ ਕੀਤੇ ਸੰਗਤ ਲਈ ਕੀਤੇ ਦੇਖੋ ਕਿਸੇ ਦੀਆਂ ਬਹੂ ਬੇਟੀਆਂ ਨੂੰ ਛੜਾ ਦੇਣਾ ਜਾਂ ਜੇ ਕਿਸੇ ਤੇ ਕੋਈ ਅਤਿਆਚਾਰ ਕਰਦਾ ਉਹਨੂੰ ਕਹਿ ਕੇ ਉਹ ਅਤਿਆਚਾਰ ਰਕਵਾ ਦੇਣਾ ਇਹ ਚੰਗੀ ਗੱਲ ਹੈ ਕੋਈ ਮਾੜੀ ਗੱਲ ਨਹੀਂ ਹੈਗੀ ਪਰ ਤਕਲੀਫ ਹੁੰਦੀ ਆ ਕਈਆਂ ਨੂੰ ਜਿਨ੍ਹਾਂ ਨੇ ਚਿੱਠੀਆਂ ਪਾ ਪਾ ਕੇ ਅ ਉੱਥੇ ਕਾਲ ਤੱਕ ਸਾਬ ਨੂੰ ਢੈ ਢੇਰੀ ਕਰਵਾਇਆ ਕਿ ਭਾਈ ਇਹਨਾਂ ਨੂੰ ਛੇਤੀ ਛੇਤੀ ਕਾਲ ਤੱਕ ਸਾਬ ਨੂੰ ਢੈ ਢੇਰੀ ਕਰਵਾਉ ਹੋ ਨਹੀਂਤਾ ਜਿਹੜਾ ਸਾਡਾ ਰਾਜ ਆ ਉਹ ਸਾਨੂੰ ਲੱਗਦਾ ਵੀ ਸਾਡਾ ਨਾਮ ਨਹੀਂ ਹੋਣਾ ਸਾਡਾ ਰਾਜ ਖੋਸਦਾ ਜਾ ਰਿਹਾ ਸੋ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਕੱਖ ਨਹੀਂ ਬਚਣਾ ਤੁਹਾਡਾ ਕੱਖ ਨਹੀਂ ਬਚਣਾ ਸਿੱਖ ਕੌਮ ਚੜ੍ਹਦੀ ਕਲਾ ਸੀ ਚੜ੍ਹਦੀ ਕਲਾ ਛੇ ਚੜ੍ਹਦੀ ਕਲਾ ਚਲੋ ਜਿਹੜਾ 80 ਦਾ ਤੇ 90 ਦਾ ਦੌਰ ਸੀਗਾ ਉਹਦੇ ਵਿੱਚ ਜੋ ਪੰਜਾਬ ਦੇ ਵਿੱਚ ਨੌਜਵਾਨਾਂ ਦੀ ਜਿਹੜੀ ਕਰਤਾਰਕੁਸ਼ੀ ਤੇ ਨਸਲਕੁਸ਼ੀ ਹੋਈ ਹੈ ਤੁਸੀਂ ਵੇਖੋ ਵੀ 5-5 ਸਾਲ, 7 ਸਾਲ, 10 ਸਾਲ, 12 ਸਾਲ ਦੇ ਬੱਚਿਆਂ ਨੂੰ ਪੰਜਾਬ ਦੇ ਘਰਾਂ ਚੋਂ ਆਮ ਸੁਧਾਰਨ ਪਰਿਵਾਰਾਂ ਦੇ ਵਿੱਚੋਂ ਕੱਢ ਕੇ ਉਹਨਾਂ ਨੂੰ ਲਿਮੀਨੇਟ ਕਰਤਾ ਅੱਜ ਤੱਕ ਨਹੀਂ ਪਤਾ ਲੱਗਿਆ ਵੀ ਮਾਵਾ ਦੇ ਪੁੱਤ ਕਿੱਥੇ ਗਏ ਠੀਕ ਹੈ ਜਿਹੜੇ ਸਰਗਰਮ ਸੀ ਉਹਨਾਂ ਦਾ ਸਰਕਾਰਾਂ ਨਾਲ ਆਪਸੀ ਪੇਚ ਸੀਗਾ ਲੇਕਿਨ ਆਮ ਜਿਹੜੇ ਲੋਕ ਸੀ ਉਹਨਾਂ ਦਾ ਕੀ ਕਸੂਰ ਸੀ ਸੋ ਸਾਨੂੰ ਬੜਾ ਦੁੱਖ ਹੈ ਕਿ 80 ਦੇ دہਾਕਾ ਤੇ 90 ਦੇ دہਾਕੇ ਦੇ ਵਿੱਚ ਇੱਕ ਪੀੜੀ ਖਤਮ ਕਰ ਦਿੱਤੀ ਪੰਜਾਬ ਦੀ ਇਹ ਹਿੰਦੁਸਤਾਨ ਦੀ ਸਰਕਾਰ ਨੇ ਸੋ ਬੜੀ ਦੁੱਖ ਦੀ ਗੱਲ ਹੈ ਕਿ ਅਕਾਲ ਤਖਤ ਮਹਾਨ ਜਿੱਥੋਂ ਹਜ਼ਾਰੀ ਹੋਏ ਹੁਕਮਨਾਮਾ ਜਿਹਨੂੰ ਅਸੀਂ ਸਿਰ ਮੱਥੇ ਲਾਉਂਦੇ ਆ ਜਿੱਥੇ ਜਾ ਕੇ ਅਸੀਂ ਨਤਮਸਤਕ ਹੁੰਨੇ ਆ ਜੋ ਸਾਡੀ ਇੱਕ ਕਹਿੰਦੇ ਹੁੰਦੇ ਆ ਵੀ ਸਾਡੀ ਪੇਰੈਂਟ ਬਾਡੀ ਹੈ ਉਸ ਦੇ ਉੱਤੇ ਹਮਲਾ ਕਰਨਾ ਉਹਨਾਂ ਬਿਲਡਿੰਗਾਂ ਨੂੰ ਤਬਾਹ ਕਰਨਾ ਇਹ ਬਹੁਤ ਦੁਖ ਦੀ ਗੱਲ ਹੈ ਅਸੀਂ 6 ਜੂਨ ਨੂੰ ਸਾਡਾ ਹਰਤਾ ਵਲੁੰਦੇੜਾ ਜਾਂਦਾ ਅਸੀਂ ਇੱਕ ਦੁੱਖ ਵਜੋਂ ਹਰ ਸਾਲ ਮਨਾਉਂਦੇ ਆ ਇਹ ਸਾਲ ਵੀ ਮਨਾ ਰਹੇ ਆ ਤੇ ਅੱਜ ਬਾਬਾ ਫਰੀਜੀ ਦੀ ਧਰਤੀ ਫਰੀਦਕੋਟ ਵੇਖੇ ਸਾਨੂੰ ਇਸ ਗੱਲ ਦਾ ਬੜਾ ਦੁੱਖ ਹੈ ਕਿ ਮਤਲਬ ਕਿੰਨਾ ਲੱਖਾਂ ਦਾ ਇਹ ਸ਼ਹਿਰ ਹੈ ਲੇਕਿਨ ਇਸ ਗੱਲ ਦੀ ਖੁਸ਼ੀ ਵੀ ਹੈ ਕਿ 500 ਦੇ ਵੱਧ ਅੱਜ ਨੌਜਵਾਨ ਪੂਰੇ ਨੌਜਵਾਨ ਜਿਹੜੇ ਇਕੱਠੇ ਹੋ ਕੇ ਅੱਜ ਇਸ ਚੌਂਕ ਦੇ ਵਿੱਚ ਉਹਨਾਂ ਨੇ ਅੱਜ ਰੋਸ ਪ੍ਰਗਟ ਕੀਤਾ ਰੋਸ ਦਰਜ ਕੀਤਾ ਸੋ ਅੱਜ ਬਹੁਤ ਗੰਟੀ ਗੱਲ ਹੈ ਕਿ ਕਮਿਊਨਿਟੀ ਨਾਲ ਜੈਨੋਸਾਈਡ ਕਰਦੀਆਂ ਤੇ ਸਰਕਾਰਾਂ ਨੂੰ ਇਹ ਹੁੰਦਾ ਵੀ ਸ਼ਾਇਦ ਅਸੀਂ ਉਹ ਕਮਿਊਨਿਟੀ ਨੂੰ ਖਤਮ ਕਰ ਦੇਾਂਗੇ ਅਸਰ ਉਹਦਾ ਉਲਟ ਹੁੰਦਾ ਹੈ ਉਹ ਕਮਿਊਨਿਟੀ ਹੋਰ ਉੱਭਰ ਕੇ ਸਾਹਮਣੇ ਆਉਂਦੀ ਹੈ ਜਿਵੇਂ ਕਿ ਆਪਾਂ ਨੂੰ ਅੱਜ ਨਜ਼ਰ ਆ ਰਿਹਾ ਹੈ ਸਰਕਾਰਾਂ ਨੂੰ ਇਹ ਲੱਗਦਾ ਸੀ ਵੀ ਦੁਬਾਰਾ ਕੋਈ ਸਿੱਖ ਪੰਥ ਦਾ ਨਾਮ ਨਹੀਂ ਲਊਗਾ ਅੱਜ ਆ ਦੇਖੋ ਹਰ ਸ਼ਹਿਰ ਹਰ ਚੌਂਕਾਂ ਦੇ ਵਿੱਚ ਇਹ ਚੀਜ਼ ਹੋ ਰਹੀ ਹੈਗੀ ਤਾਂ ਸਰਕਾਰਾਂ ਨੂੰ ਇਹ ਚੀਜ਼ ਲਈ ਸਬਕ ਲੈਣਾ ਚਾਹੀਦਾ ਹੈ ਚਾਹੇ ਕੋਈ ਵੀ ਕਮਿਊਨਿਟੀ ਹੋਵੇ ਕਿਸੇ ਤੇ ਇੰਨਾ ਕਹਿਰ ਨਹੀਂ ਕਰਨਾ ਚਾਹੀਦਾ ਵੀ ਉਹਨਾਂ ਦੀਆਂ ਆਉਣ ਵਾਲੀਆਂ ਨਸਲਾਂ ਵੀ ਉਸ ਚੀਜ਼ ਨੂੰ ਯਾਦ ਰੱਖਣ ਜਦੋਂ ਆਪਾਂ ਕਿਸੇ ਸਯੁਕਤ ਰੂਪ ਵਿੱਚ ਰਹਿੰਦੇ ਆ ਜਿਵੇਂ ਭਾਰਤ ਇੱਕ ਬਹੁਤ ਗੁਲਦਸਤੇ ਦੀ ਤਰ੍ਹਾਂ ਜਿਹਦੇ ਵਿੱਚ ਬਹੁਤ ਕ ਕਮਿਊਨਟੀਆਂ ਜਿਹੜੀਆਂ ਬੜੇ ਅਨੰਦ ਨਾਲ ਖੁਸ਼ੀ ਨਾਲ ਰਹਿੰਦੀਆਂ ਗਈਆਂ ਔਰ ਹਰ ਕਮਿਊਨਿਟੀ ਨੂੰ ਖੁਸ਼ੀ ਨਾਲ ਰਹਿਣ ਦਾ ਹੱਕ ਹੈ ਕਿਸੇ ਨਾਲ ਵੀ ਇਸ ਤਰ੍ਹਾਂ ਦਾ ਜਿਹੜਾ ਕਾਰਾਉ ਨਹੀਂ ਹੋਣਾ ਚਾਹੀਦਾ ਜੀ ਜਿਹੜੇ ਕਸੂਰਵਾਰ ਹੈ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਜੋ ਅੱਗੇ ਸਬਕ ਮਿਲੇ ਵੀ ਕੁਝ ਵੀ ਗਲਤ ਹੁੰਦਾ ਹੈ ਤਾਂ ਕਸੂਰਵਾਰਾਂ ਨੂੰ ਸਜ਼ਾ ਵੀ ਮਿਲਦੀ ਹੈ ਔਰ ਕਮਿਊਨਿਟੀ ਉੱਪਰ ਕੇ ਅੱਗੇ ਵੀ ਹੁੰਦੀ ਗਈ ਹੈ ਜੀ ਇਹ ਸ਼ਾਨ ਹੈ ਸਾਡੇ ਪੰਜਾਬ ਦੀ ਆ ਦੇਖੋ ਸਾਰੀਆਂ ਕਮਿਊਨਿਟੀਆਂ ਇੱਥੇ ਇਕੱਠੀਆਂ ਹੋਈਆਂ ਨੇ ਇੱਥੇ ਕੋਈ ਸਿਰਫ ਆਪਾਂ ਇੱਕ ਕਮਿਊਨਿਟੀ ਵੀ ਕਹਿ ਸਕਦੇ ਇੱਥੇ ਹਿੰਦੂ ਸਿੱਖ ਈਸਾਈ ਸਾਰੇ ਖੜੇ ਹੋਏ ਆ ਕਿਉਂ ਕਿਉਂਕਿ ਆਪਾਂ ਇੱਕ ਦੂਜੇ ਦੇ ਨਾਲ ਆ ਜਿਹੜੇ ਵਖਰੇਵੇਂ ਹੁੰਦੇ ਸਰਕਾਰਾਂ ਵੱਲੋਂ ਬਣਾਏ ਜਾਂਦੇ ਲੋਕਾਂ 'ਚ ਕੋਈ ਵਖਰੇਵਾ ਨਹੀਂ ਹੁੰਦਾ ਇਸ ਲਈ ਅੱਜ ਅਸੀਂ ਸਾਰੇ ਇਕੱਠੇ ਹੋਏ ਆ ਜੀ ਪ੍ਰਾਪਰਟੀ ਬੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ